ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੁੰਨਾ। ਪਿੰਡ ਕਰੀਵਾਲਾ ਦੇ ਵਿੱਚ ਖੜੇ ਆ, ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਿਹੜੀਆਂ 19 ਤਰੀਕ ਨੂੰ ਪੈਣ ਜਾ ਰਹੀਆਂ, ਉਹਦੇ ਲਈ ਭਾਈ ਗੁਰਪਾਲ ਸਿੰਘ ਗੋਰਾ ਜੀ ਪਿੰਡ ਕਰੀਵਾਲਾ ਦੇ ਵਿੱਚ ਪਹੁੰਚਿਆ ਤੇ ਪਿੰਡ ਦਾ ਭਾਰੀ ਸਮਰਥਨ ਆ। ਸਾਬਕਾ ਸਰਪੰਚ ਬੂਟਾ ਸਿੰਘ ਜੀ ਵੱਲੋਂ ਪ੍ਰਚਾਰ ਆ ਜਿਹੜਾ ਪੂਰੇ ਜ਼ੋਰ ਸ਼ੋਰ ਨਾਲ ਪਿੰਡ ਦੇ ਵਿੱਚ ਕੀਤਾ ਜਾ ਰਿਹਾ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅੱਜ ਭਾਈ ਗੁਰਪਾਲ ਸਿੰਘ ਗੋਰਾ ਜੀ ਤੁਹਾਡੇ ਪਿੰਡ ਦੇ ਵਿੱਚ ਪਹੁੰਚਿਆ ਵੋਟਾਂ ਦੀ ਅਪੀਲ ਕਰਨ ਵਾਸਤੇ, ਕੀ ਕਹਿਣਾ ਚਾਹੋਗੇ?
ਪਹਿਲੋਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਗੁਰਪਾਲ ਸਿੰਘ ਗੋਰਾ ਜੀ ਦਾ ਵੀ ਸਾਡੇ ਪਿੰਡ ਪਹੁੰਚੇ ਨੇ ਆਪਦੇ ਜਥੇ ਦੇ ਨਾਲ, ਔਰ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਰੀ ਵਾਲੇ ਪਿੰਡ ਦੇ ਵਿੱਚੋਂ ਸਾਰੀ ਸਾਧ ਸੰਗਤ ਇਹਨਾਂ ਨੂੰ ਜਿਤਾ ਕੇ ਇੱਥੋਂ ਭੇਜੇਗੀ। ਔਰ ਬਹੁਤ ਹੀ ਨੇਕਦਿਲ ਇਨਸਾਨ ਨੇ ਔਰ ਬਹੁਤ ਹੀ ਸਾਫ਼ ਛਵੀ ਦੇ ਕੈਂਡੀਡੇਟ ਨੇ। ਦੂਜੇ ਕੈਂਡੀਡੇਟਾਂ ਨਾਲ ਤੁਲਨਾ ਕਰੀਏ ਤੇ ਬਹੁਤ ਸਾਫ਼ ਛਵੀ ਔਰ ਨੇਕਦਿਲ ਇਨਸਾਨ ਨੇ, ਔਰ ਇਹਨਾਂ ਦੀ ਇਹ ਭਲਾਮਾਨਸੀ ਨੂੰ ਵੇਖ ਕੇ ਸਾਰਾ ਏਰੀਆ ਜਿਹੜਾ ਇਹਨਾਂ ਦੀ ਸਪੋਰਟ ਕਰ ਰਿਹਾ। ਔਰ 19 ਤਰੀਕ ਨੂੰ ਮੈਂ ਉਮੀਦ ਕਰਦਾ ਵੀ ਜਿਹੜੀ ਜਿੱਤ ਤੇ ਹੋਏਗੀ, ਪਰ ਬਹੁਤ ਵੱਡੀ ਜਿੱਤ ਹੋਏਗੀ ਸਰਦਾਰ ਗੁਰਪਾਲ ਸਿੰਘ ਦੀ।
ਭਾਈ, ਕਈ ਦੂਸਰੇ ਲੋਕਾਂ ਵੱਲੋਂ ਪ੍ਰਚਾਰ ਵੀ ਕੀਤਾ ਜਾ ਰਿਹਾ, ਇਹਨਾਂ ਦੇ ਖਿਲਾਫ ਬਹੁਤ ਬੋਲ ਰਹੇ ਆ ਵੀ ਇਹ ਬੀਜੇਪੀ ਦੇ ਬੰਦੇ ਆ, ਇਹਨਾਂ ਨੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰ ਲਿਆ, ਉਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਜਦੋਂ ਕੋਈ ਕੈਂਡੀਡੇਟ ਹਾਰਦਾ ਹੋਏ ਨਾ ਤੇ ਉਹਦੇ ਕੋਲ ਕੋਈ ਵੋਟਾਂ ਲੈਣ ਦਾ ਕੋਈ ਚਾਂਸ ਨਾ ਹੋਏ ਤਾਂ ਉਹ ਫਿਰ ਇਹੋ ਜਿਹੇ ਸ਼ੋਸ਼ੇ ਛੱਡਦਾ। ਕਦੀ ਸਰਦਾਰ ਗੁਰਪਾਲ ਸਿੰਘ ਵੱਲੋਂ ਜਾਂ ਇਹਨਾਂ ਦੇ ਕਿਸੇ ਬੰਦੇ ਵੱਲੋਂ ਕਿਸੇ ਦੇ ਖਿਲਾਫ ਸੁਣੀ ਜੇ ਕਿਸੇ ਕੈਂਡੀਡੇਟ ਦੀ? ਕਿਉਂਕਿ ਇਹਨਾਂ ਨੂੰ ਮਤਲਬ ਆਪਦੇ ਇਲੈਕਸ਼ਨ ਨਾਲ ਤੇ ਲੋਕਾਂ ਦੀ ਸੇਵਾ ਨਾਲ। ਔਰ ਇਹੋ ਜਿਹੇ ਢੋਂਗ ਉਹ ਹੀ ਛੱਡਦੇ ਹੁੰਦੇ ਨੇ ਜਿਹੜੇ ਸ਼ੋਸ਼ੇਬਾਜ਼ੀਆਂ ਕਰਦੇ ਰਹਿਣ, ਉਹ ਕਬਜ਼ੇ ਕਰਦੇ ਰਹਿਣ। ਇਹ ਜਿਹੜੇ ਸ਼ੋਸ਼ੇ ਛੱਡਦੇ ਨੇ, ਕਬਜ਼ੇ ਕਰਨ ਦਾ ਕੰਮ ਉਹਨਾਂ ਦਾ, ਨਾ ਕਿ ਸਰਦਾਰ ਗੁਰਪਾਲ ਸਿੰਘ ਜੀ ਦਾ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਰ ਇੱਕ ਪਿੰਡ ਦੇ ਵਿੱਚ, ਸੰਤ ਨਗਰ ਦੇ ਵਿੱਚ ਵੀ ਭਾਰੀ ਸਪੋਰਟ ਆ ਭਾਈ ਸਾਹਿਬ ਨੂੰ, ਕਰੀਵਾਲਾ ਦੇ ਵਿੱਚ ਵੀ ਆ, ਜਿੰਨੇ ਵੀ ਆਸ-ਪਾਸ ਦੇ ਪੰਜਾਬੀ ਬੈਲਟ ਦੇ ਏਰੀਏ, ਸਾਰਿਆਂ ਵੱਲੋਂ ਭਾਰੀ ਸਮਰਥਨ ਦਿੱਤਾ ਜਾ ਰਿਹਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਕਿਤੇ ਨਾ ਕਿਤੇ ਗਲਤਫਹਿਮੀ ਦਾ ਸ਼ਿਕਾਰ ਹੋ ਰਹੇ ਆ। ਉਹ ਆਪਣੀ ਗਲਤਫਹਿਮੀ ਕੱਢ ਕੇ ਭਾਈ ਗੁਰਪਾਲ ਸਿੰਘ ਜੀ ਗੋਰਾ ਦੇ ਨਾਲ ਤੁਰਨ, ਜਿਨ੍ਹਾਂ ਦਾ ਚੋਣ ਨਿਸ਼ਾਨ ਇੰਜਣ ਆ। 19 ਤਰੀਕ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ, ਤਾਂ ਕਿ ਜਿਹੜੀਆਂ ਸਿੱਖੀ ਦੇ ਵਿੱਚ ਕੁਝ ਕਮੀਆਂ ਵਾ, ਉਹ ਇਹ ਪੂਰੀਆਂ ਕਰਨ ਦਾ ਲੋਕਾਂ ਦੇ ਨਾਲ ਵਾਅਦਾ ਵੀ ਕਰ ਰਹੇ ਆ, ਗ੍ਰੰਥੀ ਸਿੰਘਾਂ ਬਾਰੇ ਵੀ ਵਾਅਦਾ ਕਰ ਰਹੇ ਆ, ਹੋਰ ਵੀ ਇਹਨਾਂ ਵੱਲੋਂ ਬਹੁਤ ਤਰ੍ਹਾਂ ਦੇ ਜਿਹੜੇ ਵਾਅਦੇ ਆ ਉਹ ਸਿੱਖ ਸੰਗਤ ਦੇ ਨਾਲ ਕੀਤੇ ਜਾ ਰਹੇ ਆ ਵੀ ਉਹਦੇ ਵਿੱਚ ਸੁਧਾਰ ਕੀਤਾ ਜਾਊਗਾ। ਧੰਨਵਾਦ।